ਅੱਜ ਘੋੜਾ ਤੁਹਾਨੂੰ ਸਟਾਰ ਦਿਖਾਉਣ ਲੱਗੇ ਆ। ਕੱਲਾ ਘੋੜਾ ਨਹੀਂ ਸਟਾਰ ਬਾਈ, ਘੋੜੇ ਦੇ ਮਾਲਕ ਵੀ ਪੂਰੇ ਦਿਲਦਾਰ ਨੇ। ਜਦੋਂ ਬਾਈ ਗਿੱਲ ਨੇ ਨਵਾਂ ਨਵਾਂ ਘੋੜਾ ਖਰੀਦਿਆ ਸੀ, ਤਿੰਨ ਦਿਨ ਨਾਭੇ ਮੰਡੀ 'ਚ ਸਟੱਡ ਸਰਵਿਸ ਫ੍ਰੀ ਕਰਤੀ ਸੀ। ਉਸ ਤੋਂ ਬਾਅਦ ਮਾਰਕੀਟ 'ਚ ਬਹੁਤ ਚੰਗੇ ਰਿਜ਼ਲਟ ਆ ਗਏ। ਹੁਣ ਬਾਈ ਨੇ ਘੋੜੇ ਪ੍ਰੇਮੀਆਂ ਲਈ ਨਵੇਂ ਆਫਰ ਕੀ ਦਿੱਤੇ ਆ, ਸਾਰੀ ਗੱਲਬਾਤ ਵੀਡੀਓ 'ਚ ਅੱਗੇ ਦੱਸਾਂਗੇ। ਸਟਾਰ ਨੂੰ ਜਦੋਂ ਅਸੀਂ ਫੋਟੋਗ੍ਰਾਫੀ ਲਈ ਬਾਹਰ ਕੱਢਿਆ, ਲੋਕ ਖੜ੍ਹ ਖੜ੍ਹ ਦੇਖਦੇ ਸੀ। ਅੱਜ ਲੋਕ ਵੱਡੀਆਂ ਗੱਡੀਆਂ ਪਿੱਛੇ ਭੱਜਦੇ ਆ, ਪਰ ਜ਼ਮਾਨਾ ਜਿੰਨਾ ਮਰਜ਼ੀ ਮਾਡਰਨ ਹੋ ਜੇ, ਇਹਦੀ ਚਾਲ ਤੇ ਨਖਰਾ ਸਭ ਨੂੰ ਫਿੱਕਾ ਪਾ ਦਿੰਦਾ। ਬਾਈ ਗਿੱਲ ਨੂੰ ਆਪਣੇ ਸਟਾਰ ਤੇ ਬਹੁਤ ਮਾਣ ਆ, ਤਾਈਓ ਵੱਡੇ ਆਫਰ ਦਿੱਤੇ ਆ। ਆਜੋ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਹਮੇਸ਼ਾ ਦੀ ਤਰ੍ਹਾਂ ਅੱਜ ਤੁਹਾਨੂੰ ਇੱਕ ਆਪਾਂ ਟੌਪ ਦਾ ਨੁਕਰਾ ਘੋੜਾ ਹੋਰ ਦਿਖਾਉਣ ਲੱਗੇ ਹਾਂ ਜੀ। ਨਾਮ ਆ ਘੋੜੇ ਦਾ ਸਟਾਰ। ਨਾਭੇ ਮੰਡੀ 'ਚ ਘੋੜੇ ਦੇ ਪੂਰੇ ਚਰਚੇ ਰਹੇ। ਚਰਚੇ ਕਿਹੜੀ ਗੱਲ ਤੋਂ ਰਹੇ? ਜਦੋਂ ਘੋੜੇ ਦਾ ਰਿਜ਼ਲਟ ਨਹੀਂ ਆਇਆ ਸੀ, ਬਾਈ ਗਿੱਲ ਨੇ ਘੋੜਾ ਫ੍ਰੀ ਕਰਤਾ। ਮੈਂ ਉਦੋਂ ਵੀ ਹਨਾ ਸਾਡੀ ਸਾਰਿਆਂ ਦੀ ਗੱਲਬਾਤ ਹੋਈ, ਆਪਣੇ ਘੋੜੇ ਸੀਗੇ, ਬਾਈ ਗਿੱਲ ਦਾ ਘੋੜਾ, ਲਾਡੀ ਵੀਰ ਦਾ ਘੋੜਾ, ਯਾਨੀ ਕਿ ਇਮਰਾਨ ਘੋੜਾ, ਟੌਪ ਦੇ ਘੋੜੇ ਉੱਥੇ ਮੰਡੀ 'ਚ ਖੜੇ। ਅਸੀਂ ਰਾਏ ਕੀਤੀ ਵੀ ਬਾਈ ਗਿੱਲ ਗਿੱਲ ਬਾਈ ਨੇ ਉਦੋਂ ਨਵਾਂ ਨਵਾਂ ਘੋੜਾ ਲਿਆ ਸੀਗਾ ਹਨਾ ਵੀਰੇ?
ਹਾਂ ਵੀਰੇ, ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਮਹਾ ਵੀਰੇ ਆਪਾਂ ਕੀ ਕਰ ਸਕੀਏ ਮੰਡੀ ਦੇ ਵਿੱਚ? ਬਾਈ ਕਹਿੰਦਾ ਵੀ ਆਪਾਂ ਘੋੜਾ ਫ੍ਰੀ ਕਰ ਦੇਣਾ, ਆਪਣੇ ਘੋੜੇ ਦਾ ਹਜੇ ਰਿਜ਼ਲਟ ਨਹੀਂ ਆਇਆ, ਜਿੰਨਾ ਟਾਈਮ ਆਪਾਂ ਆਪਣੀ ਅੱਖਾਂ ਸਾਹਮਣੇ ਰਿਜ਼ਲਟ ਨਹੀਂ ਦੇਖਦੇ ਵੀ ਆਪਾਂ ਬਾਈ ਘੋੜਾ ਫ੍ਰੀ ਕਰ ਦਿੰਨੇ ਆ। ਉਸ ਟਾਈਮ ਬਾਈ ਬਹੁਤ ਘੋੜੀਆਂ ਯਾਨੀ ਕਿ ਮੰਡੀ ਦੇ ਵਿੱਚ ਮੇਟ ਹੋਈਆਂ। ਹੁਣ ਘੋੜੇ ਦੇ ਰਿਜ਼ਲਟ ਆ ਗਏ, ਹੁਣ ਬਾਈ ਨੇ ਫੀਸ ਰੱਖਤੀ। ਕੀ ਫੀਸ ਰੱਖੀ ਹੈ ਜੀ, ਕੀ ਆਫਰ ਦੇਣੇ ਅੱਜ ਤੁਹਾਨੂੰ, ਸਾਰੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਅੱਜ ਮੈਂ ਪਹੁੰਚਿਆ ਸੁਨਾਮ ਅਵਾਰਾ ਗਿੱਲ ਸਟੱਡ ਫਾਰਮ ਤੇ। ਬਾਈ ਗਿੱਲ ਮੇਰੇ ਨਾਲ, ਬਹੁਤ ਬਹੁਤ ਸਵਾਗਤ ਹੈ ਵੀਰੇ।
ਧੰਨਵਾਦ ਜੀ, welcome ਪਹਿਲਾਂ ਤਾਂ ਤੁਹਾਡਾ ਵੀਰੇ, ਮੋਸਟ welcome ਜੀ ਆਪਣੇ ਅਵਾਰਾ ਗਿੱਲ ਸਟੱਡ ਫਾਰਮ ਤੇ। ਜੀ ਆਇਆਂ ਨੂੰ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਚੈਨਲ ਵਾਲਿਆਂ ਨੂੰ, ਤੁਹਾਡੇ ਜਿਹੜੇ ਸਬਸਕ੍ਰਾਈਬਰ ਨੇ, ਵੀਵਰ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਵੀਰੇ।
ਹਾਂਜੀ ਬਾਈ।
ਆਪਾਂ ਗੱਲ ਕਰੀਏ ਜੇ ਅਵਾਰਾ ਗਿੱਲ ਸਟੱਡ ਫਾਰਮ, ਅਵਾਰਾ ਨਾਮ ਕਿਵੇਂ ਪਿਆ?
ਹਾਂਜੀ ਬਾਈ। ਬਾਈ ਇਹ ਨਾ ਮਤਲਬ ਇਹਦੇ ਪਿੱਛੇ ਬਹੁਤ ਜਿਵੇਂ ਆਪਾਂ ਕਹਿ ਦਈਏ ਵੀ ਪਿਆਰ ਵੀ ਹੈ, ਥੋੜ੍ਹੀ ਜਿਹੀ ਮਤਲਬ ਨਮੋਸ਼ੀ ਵੀ ਹੈ, ਸਾਰਾ ਕੁਝ ਮਿਕਸ ਹੈ ਇਹਦੇ ਵਿੱਚ, ਹਨਾ।
ਹੂੰ ਅੱਛਾ
ਉਹਦਾ ਕਾਰਨ ਇਹ ਹੈ ਵੀ ਆਪਣੀ ਸਿਸਟਰ ਪਟਿਆਲੇ ਵਿਆਹੀ ਹੋਈ ਹੈ, ਹਨਾ ਵੀਰੇ, ਜਿਹੜਾ ਉਹਦਾ ਬੱਚਾ ਹੈ ਤਾਂ ਉਹਨੇ ਆ ਕੇ ਆਪਾਂ ਨੂੰ ਦੁਬਾਰਾ ਘੋੜੀਆਂ ਰਖਾਈਆਂ ਨੇ।
ਜੀ ਜੀ ਜੀ। ਹੂੰ
ਪਹਿਲਾਂ ਮੇਰੇ ਨਾਨਕਿਆਂ ਦੇ, ਮੇਰੇ ਮਾਮੇ ਦੀਆਂ ਰੱਖੀਆਂ ਹੋਈਆਂ ਸੀ, ਹਨਾ।
ਅੱਛਾ, ਮਾਮੇ ਤੋਂ ਸ਼ੌਂਕ ਤੁਹਾਨੂੰ ਪੈ ਗਿਆ।
ਦੂਜ ਉਹ ਮਾਮੇ ਦੀ, ਹਾਂ, ਉਹ ਮਾਮੇ ਦੀ ਡੈਥ ਹੋ ਗਈ ਸੀ। ਉਦੋਂ ਪਹਿਲਾਂ ਮਤਲਬ ਦੂ- ਦੂਜੇ ਮਾਮੇ ਦੀਆਂ ਰੱਖੀਆਂ ਹੋਈਆਂ ਸੀ।
ਜੀ
ਉਸ ਤੋਂ ਪਹਿਲਾਂ ਵੀਰੇ, ਹਨਾ, ਉਦੋਂ ਵੀ ਪਹਿਲਾਂ ਸਾਡੇ ਤਾਂ ਮਤਲਬ ਬਲੱਡ 'ਚ ਹੈ ਗੁਰੂ, ਜਿਹੜੇ ਆਪਣੇ ਨੌਵੇਂ ਪਾਤਸ਼ਾਹ ਜੀ ਹੋਏ ਨੇ, ਹਨਾ, ਉਹਨਾਂ ਨੇ ਵੀਰੇ ਸਾਡੇ ਨਾ ਮਤਲਬ ਗਿੱਲਾਂ ਦਾ, ਮਤਲਬ ਸਾਡੇ ਗਿੱਲਾਂ ਦੇ, ਹਨਾ, ਪਰਿਵਾਰ ਨੂੰ ਇੱਕ ਘੋੜਾ ਤੇ ਇੱਕ ਸ਼੍ਰੀ ਸਾਹਿਬ, ਹਨਾ, ਦੋ ਚੀਜ਼ਾਂ ਭੇਂਟ ਕਰੀਆਂ ਸੀਗੀਆਂ।
ਜੀ ਜੀ ਹੂੰ
ਉਹ ਮਤਲਬ ਮੇਰੇ ਕੋਲੇ ਪਿੱਕ ਵੀ ਪਈ ਆ, ਹਨਾ, ਉਹ ਮੈਂ ਉਸ ਨੂੰ ਵਿੱਚ ਵੀਡੀਓ 'ਚ ਦਿਖਾਊਂਗਾ ਜ਼ਰੂਰ।
ਜੀ
ਤੇ ਮਤਲਬ ਉੱਥੋਂ ਬਖਸ਼ਿਸ਼ ਹੋਈ ਹੋਈ ਆ ਵੀਰੇ, ਉਹ ਫਿਰ ਬਲੱਡ 'ਚ ਤਾਂ ਆਉਣਾ ਹੀ ਆਉਣਾ ਵੀਰੇ, ਹਨਾ।
ਆਉਣੀ ਆਉਣਾ, ਬਿਲਕੁਲ ਆਉਣਾ।
ਹਾਂਜੀ ਹਾਂਜੀ ਹਾਂਜੀ।
ਹੁਣ ਕਿੰਨਾ ਸਮਾਂ ਹੋ ਗਿਆ ਘੋੜੀਆਂ ਰੱਖਦੇ ਨੂੰ?
ਹੁਣ ਬਈ ਯਾਰ ਆਪਾਂ ਨੂੰ ਮਤਲਬ ਦੋ ਹਜ਼ਾਰ ਅਠਾਰਾਂ ਦੀਆਂ ਰੱਖੀਆਂ ਹੋਈਆਂ ਨੇ ਵੀਰੇ ਹੁਣ ਦੁਬਾਰਾ।
ਤੇ ਬਈ ਮੇਰੇ ਦੇਖਦੇ ਦੇਖਦੇ ਬਾਈ ਦੀ ਜ਼ਿੰਦਗੀ 'ਚ ਉਤਾਰ ਚੜ੍ਹਾਅ ਬਹੁਤ ਆਏ, ਬਹੁਤ ਨੁਕਸਾਨ ਹੋਇਆ, ਪਰ ਦਿਲ ਫੇਰ ਵੀ ਨਹੀਂ ਡੋਲਿਆ। ਮੈਂ ਸਲਾਮ ਕਰਦਾ ਵੀਰ ਨੂੰ। ਆਓ ਆਪਾਂ ਅੰਦਰ ਘੋੜੇ ਦੇ ਦਰਸ਼ਨ ਕਰਾਉਣੇ ਆ ਤੇ ਬਾਕੀ ਕਿੰਨੀਆਂ ਕੁ ਘੋੜੀਆਂ ਉਰੇ ਸੇਲ ਲਈ ਨੇ ਜਾਂ ਕਿੰਨੀਆਂ ਕੁ ਵੇਚਦੇ ਆ, ਕਿੰਨੀਆਂ ਕੁ ਘੋੜੀਆਂ ਹੁਣ ਸਟਾਰ ਕੋਲੇ ਮੀਟਿੰਗ ਲਈ ਆ ਰਹੀਆਂ ਨੇ, ਸਾਰੀ ਗੱਲਬਾਤ ਕਰਾਂਗੇ।
ਹਾਂਜੀ ਜ਼ਰੂਰ ਵੀਰੇ, ਆ ਜਾਓ ਜੀ। ਹਾਂਜੀ ਹਾਂਜੀ, ਆ ਜਾਓ ਜੀ, ਜੀ ਆਇਆਂ ਨੂੰ ਜੀ।
ਆਜੋ।
ਤੇ ਇਹ ਆਪਣਾ ਜਾਣੀ ਕਿ ਖਾਸ ਲੋਕੇਸ਼ਨ ਬਾਰੇ ਦੱਸ ਦਿਓ।
ਆਪਣਾ ਬਈ ਲੋਕੇਸ਼ਨ ਆਪਣੀ ਨਾ ਇਹ ਜਦੋਂ ਆਪਾਂ ਮਤਲਬ ਸਨਾ ਪਟਿਆਲੇ ਤੋਂ ਜਾਂ ਸੰਗਰੂਰ ਤੋਂ ਆਉਣੇ ਆ, ਤਾਂ ਜਿਹੜਾ ਸੰਗਰੂਰ ਵਾਲੀਆਂ ਕੈਂਚੀਆਂ ਆ ਜਾਂਦੀਆਂ ਨੇ, ਉਦੋਂ ਅੱਗੇ ਆਉਣੇ ਆ ਵੀਰੇ, ਤਾਂ ਇੱਧਰਲੀ ਸਾਈਡ ਮਤਲਬ ਕਨੈਕਟਰ ਸਾਈਡ ਆਉਂਦਿਆਂ ਨੂੰ ਹਨਾ, ਜੋ ਸੁਨਾਮ ਨੂੰ ਆਉਣੇ ਆ, ਤਾਂ ਗੁਰਦੁਆਰਾ ਸਾਹਿਬ ਹੈ ਮੋਰਾਂ ਵਾਲੀ ਸਿੰਘ ਸਭਾ ਗੁਰਦੁਆਰਾ ਸਾਹਿਬ ਦਾ ਨਾਮ ਹੈ, ਤੇ ਉਹਦੇ ਨਾਲ ਹੀ ਵੀਰੇ ਆ ਗਲੀ ਆ ਜਾਂਦੀ ਹੈ ਜਿਹ 'ਚ ਆਪਾਂ ਖੜੇ ਸੀਗੇ।
ਖਾਸ ਜੀ, ਹਾਂਜੀ ਹਾਂਜੀ ਜੀ। ਕਲੋਨੀ ਦਾ ਨਾਮ ਹੈ ਦਸ਼ਮੇਸ਼।
ਇਹ ਦਸ਼ਮੇਸ਼ ਨਗਰ ਵੀਰੇ, ਕਲੋਨੀ ਨਹੀਂ, ਮਤਲਬ ਇਹ ਵਾਰਡ ਨੰਬਰ ਤੇ ਹੀ ਆ ਗਿਆ, ਇਹ ਦਸ਼ਮੇਸ਼ ਨਗਰ ਵੱਜਦਾ, ਤੇ ਮਤਲਬ ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਗਲੀ ਆ ਗਈ, ਅੱਗੇ ਆ ਕੇ ਆਪਣਾ ਫਾਰਮ ਆ ਜਾਂਦਾ ਵੀਰੇ।
ਅੱਛਾ ਜੀ, ਬਿਲਕੁਲ ਠੀਕ ਹੈ ਵੀਰੇ।
ਹਾਂ, ਆਪਣੀ ਉਹ ਮਤਲਬ ਇੱਕੇ ਮੋਟਰ ਹੈ ਵੀਰੇ ਉਰੇ ਖੇਤਾਂ ਵਾਲੀ ਇਹ ਰੋਡ ਤੇ, ਉਹ ਆਪਣੀ ਹੋਈ ਆ ਬਈ, ਇੱਥੇ ਫਾਰਮ ਦੇ ਨਾਲ ਹੀ ਆ।
ਹਾਂ ਆ ਚਲੋ ਆਪਾਂ ਹੁਣ ਸਟਾਰ ਵਾਲੇ ਗੱਲ ਕਰਦੇ ਹਾਂ। ਜਿੱਦੇ ਮਿੱਤਰੋ ਆਪਾਂ ਸਟਾਰ ਲੈ ਕੇ ਆਏ ਸੀਗੇ ਆਪਣੇ ਚੈਨਲ ਤੇ, ਅੱਜ ਵੀ ਬਾਈ ਉਹਨਾਂ ਦੀ ਵੀਡੀਓ ਪਈ ਆ, ਉੱਥੇ ਕਿੰਨਾ ਰਸ਼ ਕਰਿਆ, ਢੋਲੀ ਵਾਲੇ ਕਰੇ, ਗਾਜਿਆਂ ਬਾਜਿਆਂ ਨਾਲ ਆਪਾਂ ਘਰੇ ਲੈ ਕੇ ਆਏ ਹਨਾ ਵੀਰੇ।
ਬਹੁਤ। ਹਾਂ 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 ਵੀਰੇ, ਇਹ ਵੀਰੇ ਐਂ ਆ, ਮੈਂ ਤੁਹਾਨੂੰ ਦੱਸਦਾ, ਇਹ ਸਟਾਰ ਮਤਲਬ ਪਹਿਲਾਂ ਇਹਦਾ ਨਾਮ ਸਟਾਰ ਰੱਖਿਆ ਹੋਇਆ ਸੀ, ਹੁਣ ਇਹਦਾ ਨਾਮ ਸਟਾਰ ਸੁਨਾਮ ਵਾਲਾ ਕਰਤਾ ਵੀਰੇ।
ਸਟਾਰ ਸੁਨਾਮ ਵਾਲਾ,
ਹਾਂ, ਸਟਾਰ ਸੁਨਾਮ ਵਾਲਾ, ਠੀਕ ਹੈ ਵੀਰੇ। ਤੇ ਉਸ ਤੋਂ ਬਾਅਦ ਵੀਰੇ ਇਹ ਚੰਨੂਆਣੇ ਜੰਮਿਆ, ਠੀਕ ਹੈ, ਆਪਣੇ ਮਿੱਤਰਾਂ ਦੇ ਜੰਮਿਆ।
ਠੀਕ ਹੈ ਜੀ,
ਉਸ ਤੋਂ ਬਾਅਦ ਜਸਪਾਲ ਅੰਕਲ ਤਰਖਾਣ ਵਾਲੇ ਵਾਲੇ ਹਨਾ, ਜਸਪਾਲ ਬਰਾੜ ਜੀ, ਉਹ ਲੈ ਗਏ ਸੀ ਵੀਰੇ।
ਤਰਖਾਨ ਵਾਲੇ, ਹਾਂਜੀ ਜੀ।
ਉਸ ਤੋਂ ਬਾਅਦ ਮਤਲਬ ਇਹ ਨਾਗਰੇ ਆ ਗਿਆ ਸੀਗਾ ਬਈ, ਉੱਥੋਂ ਆਪਾਂ ਨੇ ਖਰੀਦ ਲਿਆ। ਇਹਦਾ ਪਿਓ ਵੀਰੇ ਬੇਤਾਬ ਆ ਗਿਆ,
ਬੇਤਾਬ ਸਭ ਤੋਂ ਮਹਿੰਗਾ ਪਹਿਲੀਆਂ ਦੇ ਵਿੱਚ ਰਿਲਾਇੰਸ ਵਾਲੇ ਲੈ ਗਏ ਜਸਪਾਲ ਅੰਕਲ ਉਹਨਾਂ ਤੋਂ ਜੀ।
ਰਿਲਾਇੰਸ ਚ ਗਿਆ ਤੀ, ਹਾਂ, ਜਸਪਾਲ ਅੰਕਲ ਤੋਂ ਜੀ। ਪਹਿਲਾਂ ਸਲਮਾਨ ਖਾਨ ਨੇ ਲਿਆ, ਸਲਮਾਨ ਖਾਨ ਤੋਂ ਰਿਲਾਇੰਸ ਲੈ ਗਏ ਵੀਰੇ, ਠੀਕ ਹੈ।
ਜੀ
ਤੇ ਇਹਦੀ ਮਾਂ ਹੈ ਜਿਹੜੀ ਅਬੋਹਰ ਵਾਲੇ ਵੱਡੇ ਘੋੜੇ ਦੀ ਵੱਡ ਖਾਣੇ ਦੀ ਵੀਰੇ, ਚੌਂਹਠ ਇੰਚ ਦੀ ਨੌਕਰੀ ਸਪੌਟਲੈਸ ਘੋੜੀ ਹੈ, ਤੇ ਉਸ ਕਰਕੇ ਮਤਲਬ ਗਰਮ ਪਣਾ ਉਧਰੋਂ ਵੀ ਹਨਾ, ਜੇ ਆਪਾਂ ਕਹਦੇ ਨੇ ਵੀਰੇ ਬਲੱਡ ਚ ਆਉਂਦਾ ਹੀ ਆਉਂਦਾ, ਤੇ ਮਤਲਬ ਜਮਾ ਬਹੁਤ ਵੱਡੀ ਘੋੜੀ ਹੈ ਇਹਦੀ ਮਾਂ, ਤੇ ਉਹਦਾ ਬੱਚਾ ਵੀਰੇ ਇਹ।
ਹਾਂਜੀ, ਠੀਕ ਹੈ ਜੀ ਜੀ। ਹੂੰ ਅੱਛਾ
ਇਹ ਤਕਰੀਬਨ ਇਹਦੀ ਮੰਨ ਲਓ ਵੀ ਉਮਰ ਵੀਰੇ ਹੁਣ ਇਹ ਚਾਰ ਦੰਦ ਤੋਂ ਮਤਲਬ ਚਾਰ ਦੰਦ ਪੂਰੇ ਕਰ ਗਿਆ ਹਨਾ, ਤੇ ਹੁਣ ਇਹ ਮੈਨੂੰ ਲੱਗਦਾ ਵੀ ਤਰਤਾਲੀ ਚੁਤਾਲੀ ਮਹੀਨਿਆਂ ਦਾ ਹੋ ਚੁੱਕਿਆ ਵੀਰੇ।
ਠੀਕ ਹੈ। ਬਾਕੀ ਕੰਨ ਹਨਾ ਮਾਰਵਾੜੀ ਵਾਲਾ, ਬਾਡੀ ਸਟਰਕਚਰ,
ਹਾਂ, ਕਰੈਕਟਰ ਵੀਰੇ ਸਾਰਾ ਹਨਾ, ਮਤਲਬ ਬੇਤਾਬ ਦੇ ਦੇਖੋ ਬੱਚੇ ਸਾਰੇ ਸੋਹਣੇ ਆਏ ਨੇ ਹਨਾ।
ਹਾਂ
ਦੇਖੋ ਕੋਈ ਵੀ ਘੋੜਾ ਵੀਰੇ ਚੰਗੇ ਵੀ ਆਉਂਦੇ ਬੱਚੇ ਆਉਂਦੇ ਨੇ, ਮਾੜੇ ਵੀ ਆਉਂਦੇ ਨੇ ਹਨਾ।
ਜੀ
ਮੈਨੂੰ ਇਹ ਲੱਗਦਾ ਵੀ ਚੰਗੇ ਬੱਚਿਆਂ ਚੋਂ ਵੀਰੇ ਮਤਲਬ ਜੇ ਆਪਾਂ ਚੰਗਿਆਂ ਦੀ ਗੱਲ ਕਰ ਲਈਏ, ਜਿਵੇਂ ਬਜਰੰਗ ਆ ਗਿਆ, ਆਦਲ ਆ ਗਿਆ ਹਨਾ, ਸਟਾਰ ਆ ਗਿਆ, ਤਾਂ ਕੰਨਾਂ ਦੀ ਜਿਹੜੀ ਬਣਤਰ ਹੈ ਸਭ ਤੋਂ ਸੋਹਣੀ ਸਟਾਰ ਦੀ ਹੈ ਵੀਰੇ ਹਨਾ।
ਜੀ ਹਾਂ ਹਾਂ ਇਹ ਤਾਂ ਹੈ ਵੀਰੇ, ਬਾਕੀ ਹਾਂ ਬਿਲਕੁਲ
ਬਾਕੀ ਦੇਖੋ ਆਪਦੇ ਆਪ ਨੂੰ ਹਨਾ ਸੋਹਣੀ ਲੱਗਦੀ ਹੈ ਚੀਜ਼ ਉਹ, ਜਿਵੇਂ ਉਹ ਉਹਨਾਂ ਦਾ ਵੱਡਾਪਣ ਲਾ ਲਓ, ਹੋਰ ਲਾ ਲਓ ਹਨਾ, ਹਰੇਕ ਚੀਜ਼ ਦੀ ਆਪਦੀ ਆਪਦੀ ਕਰੈਕਟਰ ਨੇ, ਬਾਕੀ ਆਪਦੀ ਆਪਦੀ ਬਣਤਰ ਹੈ ਵੀਰੇ।
ਹਾਂ ਆਪਦੀ ਆਪਦੀ।
ਹਾਂਜੀ,
ਹੁਣ ਵੀਰੇ ਕਿੰਨੇ ਕੁ ਜਾਨੀ ਮਾਰਕੀਟ ਦੇ ਵਿੱਚ ਰਿਜ਼ਲਟ ਆ ਗਏ ਸਟਾਰ ਦੇ?
ਆ ਰਿਜ਼ਲਟ ਵੀਰੇ ਇਹਦੇ ਛੇ ਸੱਤ ਆ ਗਏ ਹਨਾ ਜੀ।
ਹਾਂ, ਕਿੰਨੀਆਂ ਘੋੜੀਆਂ ਮੇਟ ਨੇ?
ਬਈ ਘੋੜੀਆਂ ਮੇਟ ਹੁਣ ਜਿਹੜੀਆਂ ਆਪਣੇ ਘਰੇ ਆ ਕੇ ਹੋ ਗਈਆਂ, ਉਹ ਹੋ ਗਈਆਂ ਮਤਲਬ ਮੈਨੂੰ ਲੱਗਦਾ ਚੌਂਹਠ ਪੈਂਹਠ ਘੋੜੀਆਂ ਵੀਰੇ ਆਪਣੇ ਘਰੇ ਆ ਕੇ ਮਤਲਬ ਹੋ ਗਿਆ।
ਜਿਹੜੀ ਸਟੱਡ ਸਰਵਿਸ ਤਾਂ ਆਪਾਂ ਓਪਨ ਆਪਣੇ ਘਰ ਹੀ ਆ ਕੇ ਕੀਤੀ ਹੈ ਇਹਦੀ,
ਨਹੀਂ ਵੀਰੇ, ਇਹਦੀ stud service open C, but ਮਤਲਬ ਉੱਥੇ ਉਹਨਾਂ ਕੋਲੇ ਘੋੜੇ ਜ਼ਿਆਦੇ ਸੀਗੇ ਹਨਾ, ਤਾਂ ਕਰਕੇ ਇਹਦੀ ਏਜ ਛੋਟੀ, ਹਾਂ ਇਹਦੀ ਏਜ ਛੋਟੀ ਸੀ, ਉਸ ਕਰਕੇ ਰਿਜ਼ਲਟ ਲੈਣ ਦੇ ਵਾਸਤੇ ਹੀ ਇਹਨੂੰ ਛੱਡਿਆ ਸੀਗਾ।
ਹਾਂ ਟਾਮੀਆਂ ਟੱਲੀਆਂ ਘੋੜੀਆਂ ਤੇ ਛੱਡਿਆ ਸੀ।
ਤੇ ਮਤਲਬ ਊਂ ਜ਼ਿਆਦਾ ਆਪਣੇ ਘਰੇ ਆ ਕੇ ਬਰੀਡਿੰਗ ਹੋਈ ਹੈ ਇਹਦੀ। ਮਤਲਬ ਬਾਈ ਤੁਹਾਡੇ ਚੈਨਲ ਤੇ ਵੀਡੀਓ ਪਈ ਹੈ ਹਨਾ, ਹੋਰ ਕਿਸੇ ਚੈਨਲ ਤੇ ਇਹਦੀ ਕੋਈ ਫੋਟੋ ਵੀਡੀਓ ਨਹੀਂ ਪਈ ਹਜੇ ਤੱਕ।
ਜੀ ਜੀ ਜੀ
ਹਾਂ ਹਾਂ, ਇੱਕ ਫੋਟੋਆਂ ਇਹਦੀਆਂ ਜ਼ਰੂਰ ਬਾਈ ਮਾਨ ਤੋਂ ਕਰਾਈਆਂ ਸੀ, ਉਦੋਂ ਬਿਨਾਂ ਮਤਲਬ ਤੁਹਾਡੇ ਕੋਲ ਹੀ ਵੀਡੀਓ ਬਣਵਾਈ ਹੈ।
ਜਾਨੀ ਇਹਦੀ ਸੈਕਿੰਡ ਵੀਡੀਓ ਆਪ ਹੀ ਬਣਾ ਰਹੇ ਹਾਂ ਜੀ। ਠੀਕ ਹੈ।
ਤਾਂ ਮੈਨੂੰ ਵੀ ਇਹ ਸੀ ਵੀ ਜਿੱਥੋਂ ਬਾਈ ਇਹਦੀ ਪਹਿਲੀ ਵੀਡੀਓ ਬਣਵਾਈ ਹੈ ਆਪਣੇ ਘਰੇ ਆਉਣ ਤੇ, ਤਾਂ
ਫਿਰ ਮੇਰੇ ਆਪਣੇ ਚਾਹਣ ਵਾਲਿਆਂ ਨੂੰ ਫਿਰ ਅੱਜ ਆਪਾਂ ਕੀ ਜਾਣੀ ਕਿ ਆਫਰ ਦੇ ਦਈਏ?
ਆਫਰ ਵੀਰੇ ਤੁਸੀਂ ਦੱਸੋ ਜਿਵੇਂ ਕਹਿ ਦੋਗੇ।
ਪਹਿਲਾਂ ਫੀਸ ਦੱਸੋ ਘੋੜੇ ਦੀ ਕਿੰਨੀ ਆ?
ਬਾਈ ਫੀਸ ਇਹਦੀ ਇਕੱਤੀ ਹਜ਼ਾਰ ਰੁਪਈਆ ਰੱਖਿਆ।
ਇਕੱਤੀ ਹਜ਼ਾਰ ਰੁਪਈਆ।
ਹਾਂਜੀ
ਜਿਹੜਾ ਘਰ ਆਊਗਾ ਆਪਣੀ ਵੀਡੀਓ ਦੇਖ ਕੇ, ਪਹਿਲੀ ਗੱਲ ਤਾਂ ਉਹਦਾ ਮਾਨ ਤਾਨ ਕਰਨਾ।
ਬਾਈ ਜ਼ਰੂਰ।
ਗੱਲ ਇਹ ਆ ਵੀ ਨੌਕਰੀ ਘੋੜੀ ਨੇ ਤਾਂ ਜੰਮਣਾ ਨੁਕਰਾ, ਚੰਬੀ ਘੋੜੀ ਨੇ ਬਾਈ ਉਹ ਕੁਦਰਤ ਦੇ ਰੰਗ ਨੇ, ਨੁਕਰਾ ਵੀ ਦੇਣਾ ਉਹਨੇ, ਚੰਬਾ ਵੀ ਦੇ ਦੇਣਾ, ਹਨਾ ਵੀਰੇ?
ਹਾਂਜੀ
ਉਹਦੇ ਫਿਫਟੀ ਫਿਫਟੀ ਚਾਂਸ ਹੁੰਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਚਾਂਸ ਹੁੰਦੇ ਨੇ ਵੀਰੇ। ਹਾਂਜੀ ਹਾਂਜੀ ਹਾਂਜੀ,
ਤੇ ਬਹੁਤ ਵੀਰਾਂ ਨੂੰ ਮੈਂ ਇਹ ਵੀ ਗੱਲ ਕਹਿਣਾ ਹੁੰਦਾ ਵੀ ਜੇ ਭਾਈ ਘੋੜੀ ਲੈਣੀ ਆ ਚੰਬੀ, ਇੱਕ ਤਾਂ ਸਸਤੇ ਭਾਅ ਦੀ ਮਿਲ ਜਾਂਦੀ ਆ, ਪਰ ਉਹਦੇ ਫਿਫਟੀ ਫਿਫਟੀ, ਇੱਕ ਆਪਣੀ ਕਿਸਮਤ, ਇੱਕ ਆਪਣੀ ਲੱਕ, ਕੋਈ ਪਤਾ ਨਹੀਂ ਪਰਮਾਤਮਾ ਨੇ ਕਿੱਥੇ ਕੀ ਜੰਮ ਦੇਣਾ।
ਰਿਸਕ। ਹਾਂ ਹਾਂ, ਕਿੱਥੇ?
ਮੈਂ ਅਠਵੰਜਾ ਅਠਵੰਜਾ ਇੰਚ ਵਾਲੀਆਂ ਘੋੜੀਆਂ ਦੇ ਸਾਹਣ ਜੰਮਦੇ ਦੇਖਿਆ ਬਾਈ।
ਹਾਂਜੀ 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 ਬਾਈ, ਬਿਆਲੀ ਇੰਚ ਦੀ ਬਸ਼ੇਰੀ ਆਪਣੇ ਘਰੇ ਜੰਮੀ ਹੋਈ ਹੈ ਸਤਵੰਜਾ ਇੰਚ ਦੀ ਘੋੜੀ ਤੋਂ।
ਹਾਂ, ਹੁਣ ਵੀਰ ਦਾ ਕਹਿਣਾ ਜੇ ਆਇਆ ਨੁਕਰੀ ਵਛੇਰੀ ਉਹ ਵੀ ਬਾਈ ਅਸੀਂ ਖਰੀਦਾਂਗੇ, ਵਛੇਰਾ ਆਇਆ ਉਹ ਵੀ ਚੰਬਾ ਵਛੇਰਾ ਆ ਗਿਆ ਤੁਹਾਡੇ, ਤੁਹਾਡਾ ਦਿਲ ਨਹੀਂ ਟੁੱਟਦਾ, ਚੰਬਾ ਵਛੇਰਾ ਉਰੇ ਲਿਆਓ ਵੀਰ ਕੋਲੇ, ਠੀਕ ਆ?
ਹਾਂਜੀ
ਤੇ ਘੋੜੀ ਆਪਣੀ ਫ੍ਰੀ ਦੇ ਵਿੱਚ ਇੱਕ ਸਾਲ ਬਾਅਦ ਮੇਟ ਕਰਾ ਕੇ ਲੈ ਜਾਓ।
ਬਾਈ, ਮੈਂ ਤੁਹਾਨੂੰ ਦੱਸ, ਤੁਹਾਡੀ ਗੱਲ ਬਚਾ ਲਿਆ ਜੀ, ਮੈਂ ਦੱਸਦਾ ਵੀਰੇ, ਜਿਹੜਾ ਇਹ ਵੀ ਨਾਰਮਲੀ ਬੱਚੀ ਆ ਗਈ ਇੱਕ ਲੱਖ ਅੱਸੀ ਹਜ਼ਾਰ ਦੀ, ਉਹ ਕਿਹਾ ਨੁਕਰਾ ਬੱਚਾ ਜਿਹੜਾ ਸਿੰਪਲ ਹੋਊਗਾ ਇੱਕ ਲੱਖ, ਮਤਲਬ ਪਹਿਲੀ ਗੱਲ ਆਉਂਦਾ ਨਹੀਂ, ਆਪਾਂ ਘੱਟੋ ਘੱਟ ਰੇਟ ਕਿਹਾ, ਬੰਦਾ ਇਹ ਨਾ ਕਹਿ ਦੇ ਬਾਈ ਹਨਾ, ਜਿਹੜਾ ਦਸ ਲੱਖ ਵਾਲਾ ਹੋਊ ਬਾਈ ਉਹ ਦਸ ਲੱਖ ਦਾ ਵੀ ਖਰੀਦਾਂਗੇ, ਠੀਕ ਹੈ ਜੀ।
ਹਾਂਜੀ ਜੀ
ਜੇ ਮਤਲਬ ਨੁਕ ਚੰਬੀ ਬਸ਼ੇਰੀ ਆਉਂਦੀ ਹੈ ਤਾਂ ਬਈ ਉਹ ਲੱਖ ਰੁਪਈਏ ਦੀ ਆਪਾਂ ਤਾਂ ਲੈਣ ਦੇ ਹੱਕਦਾਰ ਹਾਂ, ਠੀਕ ਹੈ।
ਜੀ
ਤਾਂ ਹਾਂ, ਪਰ ਸ਼ਰਤ ਉਹ 'ਚ ਇਹ ਹੋਊਗੀ ਬਾਈ ਅਗਲਾ ਕਹਦੇ ਹਨਾ ਵੀ ਅਸੀਂ ਫੀਸ ਆਏ ਆ ਬਾ, ਆਪਾਂ ਉਹ ਫੀਸ ਪੂਰੀ ਲੈ ਕੇ ਬਾਈ ਹਨਾ, ਨਾਰਮਲੀ ਗੱਲ ਹੈ, ਮੈਂ ਵੀ ਕੋਈ ਉਹ ਗਰੰਟੀਆਂ ਦੇ ਰਿਹਾ ਹਨਾ ਵੀ ਬਾਈ ਫੀਸ ਮਾਨਦਾਨ ਮੈਂ ਕਰਾਂਗੇ, ਖੁੱਲਾ ਕਰਾਂਗੇ ਹਨਾ, ਉਹ 'ਚ ਕੋਈ ਗੱਲ ਨਹੀਂ ਵੀ ਬਾਈ ਚੰਬੀ ਲੈ ਲਾਂਗੇ, ਨੌਕਰੀ ਹੋ ਗਈ ਉਹ ਲੈ ਲਾਂਗੇ, ਚੰਬਾ ਬੱਚਾ ਹੋ ਗਿਆ ਉਹ ਲੈ ਲਾਂਗੇ, ਆਪਣੇ ਘਰੇ ਛੱਡ ਜੇ ਅਗਲਾ ਘੋੜੀ ਭਰਾ ਕੇ ਲੈ ਜੇ, ਠੀਕ ਹੈ ਜੀ।
ਜੀ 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 ਹੂੰ ਠੀਕ ਹੈ, ਠੀਕ ਹੈ।
ਨਾਰਮਲੀ ਗੱਲ ਹੈ, ਇਦੋਂ ਉੱਤੋਂ ਤਾਂ ਦੇਖੋ ਹੁਣ ਰੱਬ ਹੈ ਜੀ ਹਨਾ।
ਤੇ ਸਟਾਰ ਤੋਂ ਬਿਨਾ ਯਾਨੀ ਕਿ ਸਟਾਲੀਅਨ ਤਾਂ ਹੁਣ ਆਪਣੇ ਕੋਲੇ ਇਕੱਲਾ ਸਟਾਰ ਹੀ ਆ, ਬਾਕੀ ਆਹ ਲਾਈਨ ਦੇ ਵਿੱਚ ਘੋੜੀਆਂ ਖੜੀਆਂ ਨੇ
ਹਾਂਜੀ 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 ਹਾਂ ਬਾਈ, ਇਹਨਾਂ ਚੋਂ ਜੀ ਇਹ ਇਹ ਘੋੜੀ ਮਿਲਣ ਆਈ ਹੋਈ ਹੈ ਜੀ ਸਟਾਰ ਤੋਂ, ਇਹਨੂੰ ਜੰਪ ਮਤਲਬ ਦੋ ਦੇਤੇ ਜੀ, ਹੁਣ ਇਹ ਹੀਟ ਮੁੜ ਗਈ।
ਜੀ। ਰੱਖਣ ਇੱਕ ਗੱਲ ਬਾਈ ਜੀ, ਘੋੜੀਆਂ ਰੱਖਣ ਦੀ ਵੀ ਸਹੂਲਤ ਪੂਰੀ ਆ, ਠੀਕ ਹੈ।
ਹਾਂਜੀ,
ਘੋੜੀ ਨੂੰ ਤੁਹਾਡੀ ਨੂੰ ਗਰਮੀ ਦੇ ਵਿੱਚ ਨਮਾਇਆ ਵੀ ਜਾਊਗਾ, ਉਹਨੂੰ ਖਾਣਾ ਦਾਣਾ ਵੀ ਪਾਇਆ ਜਾਊਗਾ, ਪਿਆਣੀ ਪਾਣੀ ਵੀ ਚਾਰ ਤੋਂ ਪੰਜ ਜਿੰਨੇ ਵਾਰੀ ਵੀ ਘੋੜੀ ਪੀਊਗੀ।
ਸਭ ਕੁਛ ਵੀਰੇ, ਜਿਵੇਂ ਆਪਾਂ ਸਟਾਰ ਨੂੰ ਪਿਆਉਣੇ ਸ਼ੱਕਰ ਵਾਲਾ ਹੋਰ ਉਹ ਉਵੇਂ ਹੀ ਪਿਆਇਆ ਜਾਊਗਾ, ਉਹ 'ਚ ਕੋਈ ਫਰਕ ਨਹੀਂ।
ਹਾਂ, ਜਿਵੇਂ ਆਪਾਂ ਆਪਣੀਆਂ ਹੋਰ ਘੋੜੀਆਂ ਦੀ ਕੇਅਰ ਕਰਦੇ ਆ ਉਵੇਂ ਹੋਊਗਾ।
ਹਾਂ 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 ਹਾਂ, ਇਹ ਮਿਲਣਾ ਵੀਰੇ, ਮੈਂ ਤੁਹਾਨੂੰ ਦੱਸਦਾ, ਇੱਕ ਇਹ ਮਿਲਣ ਆਈ ਹੈ, ਇੱਕ ਇਹ ਮਿਲਣ ਆਈ ਹੈ, ਇੱਕੋ ਨੌਕਰੀ ਮਿਲਣ ਆਈ ਹੋਈ ਹੈ ਜੀ, ਤਿੰਨ ਹੋ ਗਈਆਂ ਜੀ।
ਇਹ ਘੋੜੀ ਮਿਲਣਾ ਹੀ ਆ। ਬਾਕੀ ਇੱਕ ਆਪਣੀ ਵਾਲੀ ਘੋੜੀ ਅੱਜ ਮੇਟ ਕਰਾਈ ਆ। ਹਾਂਜੀ, ਠੀਕ ਹੈ ਜੀ
ਚੌਥੀ ਆ ਘੋੜੀ ਤੁਹਾਡੀ ਆ ਗਈ ਜੀ, ਠੀਕ ਹੈ ਵੀਰੇ।
ਜੀ।
ਤੇ ਇਹ ਘੋੜੀਆਂ ਮਤਲਬ ਉਹਨੂੰ ਜਿਵੇਂ ਜੰਪ ਦੇ ਕੇ ਦੋ ਦੇਤੇ ਜੀ ਹਨਾ, ਜੇ ਉਹ ਹੀਟ ਲੰਬੀ ਰੱਖਦੀ ਹੈ ਤਾਂ ਹੈ, ਇਹਨੂੰ ਘੋੜੀ ਨੂੰ ਦੇਣਾ ਹਜੇ, ਉਹ ਘੋੜੀ ਨੂੰ ਵੀ ਜੰਪ ਦੇ ਚੁੱਕਿਆ ਵੀਰੇ ਹਨਾ।
ਤੇ ਆਹ ਘੋੜੀਆਂ ਆਪਣੇ ਰੱਖੀਆਂ ਹੋਈਆਂ ਨੇ।
ਇਹ ਵੀਰੇ ਆਪਣੀ ਘੋੜੀ ਰੱਖੀ ਹੋਈ ਹੈ ਸੇਲ ਵਾਸਤੇ ਹੈ ਇਹ, ਮਤਲਬ ਮੱਖਣ ਦੀ ਹੈ ਲੋਹਗੜ੍ਹ ਵਾਲੇ ਦੀ, ਠੀਕ ਹੈ ਜੀ।
ਹਾਂਜੀ।
ਇਹ ਮਜ਼ਬੂਤ ਹੈ, ਜੈਡ ਬਲੈਕ ਹੈ ਇਹ ਸਾਰੀ। ਉਹ ਪੰਜ ਕਲਿਆਣਾ ਘੋੜੀ ਬਾਈ, ਉਹ ਵੀ ਆਪਣੀ ਘੋੜੀ ਹੈ।
ਤੇ ਗਿੱਲ ਫਿਰ ਜੇ ਆਪਾਂ ਮੁੱਲ ਦੀ ਗੱਲ ਕਰੀਏ, ਜਿਵੇਂ ਬਾਈ ਮੈਂ ਪੇਜ ਤੇ ਪਾ ਦੇਣਾ ਹੁੰਦਾ ਵੀ ਜਾਇਜ਼ ਰੇਟ ਦੀ ਘੋੜੀ, ਹਨਾ?
ਹਾਂਜੀ ਹਾਂਜੀ ਹਾਂਜੀ
ਮੈਂ ਬਾਈ ਮੈਨੂੰ ਬਹੁਤ ਵੀਰ ਕਮੈਂਟ ਕਰਦੇ ਆ ਗਿੱਲ ਵੀਰੇ ਵੀ ਬਾਈ ਤੂੰ ਆਪਣਾ ਰੇਟ ਕਿਉਂ ਨਹੀਂ ਦੱਸਦਾ, ਰੇਟ ਦੱਸੋ ਹਰੇਕ ਚੀਜ਼।
ਹਾਂਜੀ
ਮੈਂ ਇੱਕੋ ਗੱਲ ਉਹਨਾਂ ਨੂੰ ਕਹਿਣਾ ਹੁੰਦਾ ਵੀ ਇੱਕ ਘੋੜੀ ਨੇ ਕਈ ਘਰਾਂ ਨੂੰ ਰੁਜ਼ਗਾਰ ਦੇਣਾ ਬਾਈ, ਹਨਾ?
ਕਈ ਘਰਾਂ ਨੂੰ ਵੀਰੇ ਦੇਣਾ, ਬਿਲਕੁਲ ਜਾਇਜ਼ ਹੈ ਜੀ, ਸਾਰੇ ਜਾਇਜ਼।
ਥੋੜਾ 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 ਕਿਤੇ ਨਾ ਕਿਤੇ ਜਾ ਕੇ ਘੋੜੀ ਦੇਣਾ।
ਹਾਂ ਬਾਈ, ਹੁਣ ਮੰਨ ਲਓ ਤੁਹਾਡੇ ਤੋਂ ਮੈਂ ਖਰੀਦ ਲਈ, ਮੇਰੇ ਤੋਂ ਤੁਸੀਂ ਖਰੀਦ ਲਈ, ਮੰਨੋ ਗੱਲ ਹਨਾ, ਇੱਕ ਮੈਂ ਤੁਹਾਡੇ ਤੋਂ ਘੋੜੀ ਲੈ ਆਇਆ, ਉਹ ਬਾਈ ਕਾਲੀ ਲੈ ਗਿਆ ਹਨਾ, ਉਹ ਚੋਂ ਦਸ ਹਜ਼ਾਰ ਸੋਨੇ ਕਮਾ ਲਿਆ, ਪੰਜ ਮੈਂ ਕਮਾ ਲਿਆ, ਉਹਨੂੰ ਦੇਤਾ ਹਨਾ।
ਹਾਂਜੀ ਹਾਂਜੀ ਹੂੰ ਜੀ ਹਾਂ ਹਾਂ
ਕਈ ਵਾਰ ਬਾਈ ਦੇਖੋ ਇਹ 'ਚ ਇਹ ਵੀ ਹੁੰਦਾ ਵੀ ਘੋੜੀ ਅੱਜ ਲੱਖ ਦੀ ਲੈ ਕੇ ਉਹ ਸੱਤਰ ਦੀ ਵੀ ਦੇਣੀ ਪੈ ਜਾਂਦੀ ਹੈ, ਕੋਈ ਜ਼ਰੂਰੀ ਨਹੀਂ ਹੈਗਾ ਮੇਰੇ ਇੱਕ ਘੋੜੀ ਨੇ ਨਫਾ ਹੀ ਦੇਣਾ, ਤਾਂ ਘੋੜੀਆਂ ਘਾਟਾ ਵੀ ਬਹੁਤ ਦੇ ਦਿੰਦੀਆਂ ਨੇ ਹਨਾ।
ਦੇਣੀ ਪੈ ਜਾਂਦੀ ਆ, ਬਿਲਕੁਲ ਬਿਲਕੁਲ। ਹਾਂ ਹਾਂ ਪੂਰੇ ਵੀ ਕਰਨੇ ਪੈ ਜਾਂਦੇ ਆ ਵੱਧ ਕੇ ਵੀ, ਜਾਣੀ ਕਿ ਇਹ ਐਂ ਵੀ ਜਿਹੜੀ ਜਾਇਜ਼ ਰੇਟ ਦੀ ਆਪਾਂ ਘੋੜੀ ਕਹਿੰਦੇ ਨੇ, ਉਹ ਵਾਕਈ ਜਾਇਜ਼ ਦਾ ਮਤਲਬ ਆ ਵੀ ਜਿੰਨਾ ਮਾਲ ਦਾ ਮੁੱਲ ਆ ਉਹਨੇ ਦੀ ਹੀ ਅਗਲੇ ਨੇ ਦੇਣੀ ਆ।
ਹਾਂ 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 ਜਾਇਜ਼ ਹੁੰਦੇ। ਹਾਂ ਉਹ ਉਹ ਹਾਂ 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 ਵੀਰੇ
ਮੈਂ ਹਮੇਸ਼ਾ ਕਹਿਣਾ। ਦੂਜੀ ਗੱਲ, ਇਹ ਘੋੜੀਆਂ ਆਪਾਂ ਮਤਲਬ ਜਾਇਜ਼ ਰੇਟ ਦੀਆਂ ਦੇ ਦੇਣੀਆਂ ਨੇ।
ਬਾਈ ਜੰਮੀ ਜਾਇਜ਼ ਰੇਟ ਦੀ। ਇੱਕ ਆਹ ਖੜੀ ਹੈ ਘੋੜੀ, ਇੱਕ ਉਹ ਖੜੀ ਹੈ।
ਹਾਂ ਪੱਕੀ ਗੱਲ ਹੈ ਬਾਈ।
ਹਾਂ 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 ਬਾਈ ਹਾਂ
ਲੈ ਵੀ ਗਿੱਲ ਦਾ ਨੰਬਰ ਸਕਰੀਨ ਤੇ ਚੱਲਦਾ, ਮੈਸੇਜ ਮਾਰਿਓ WhatsApp ਤੇ।
ਹਾਂਜੀ,
ਪਹਿਲੀ ਗੱਲ ਤਾਂ ਮੈਂ ਇੱਕ ਗੱਲ ਕਹਿਣਾ ਵੀ ਆਓ, ਆ ਕੇ ਬਾਈ ਗੱਲਾਂ ਬਾਤਾਂ ਕਰੋ ਅਗਲੇ ਨਾਲ, ਘੋੜੀ ਦੇਖੋ, ਬਹਿ ਕੇ ਦੇਖੋ, ਸਾਰਾ ਕੁਝ ਕਰੋ।
ਆ ਕੇ ਦੇਖੋ ਜੀ।
ਜਦੋਂ ਤੁਹਾਡਾ ਵੀਰੇ ਆਪਣੇ ਤੁਹਾਡੇ ਦਿਲ ਨੂੰ ਲੱਗੀ, ਆਪਾਂ ਹੋਰ ਦੀ ਸਲਾਹ ਲੈ ਲੈਂਦੇ ਆ, ਆਪਣੇ ਮਨ ਦੀ ਸੋਚੋ, ਜਿਹੜੀ ਵੀ ਚੀਜ਼ ਤੁਸੀਂ ਘੋੜੀ ਚੰਗੀ ਲੱਗੀ ਲੈ ਲਓ।
ਹਾਂਜੀ ਇਹ ਅਗਲਾ ਕਹਿੰਦਾ ਪੁੱਛ ਲੈਂਦਾ ਘੋੜਾ ਸਪੋਰਟਲੈਸ ਹੈ ਜੀ, ਘੋੜੀ ਸਪੋਰਟਲੈਸ ਹੈ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਘੋੜੀ ਜਮਾ ਸਪੋਰਟਲੈਸ ਹੈ ਬਾਈ, ਠੀਕ ਹੈ, ਬਸ਼ੇਰੀ ਦੇ ਫੁਲਕਾਰੀ ਹੈਗੀ ਆ ਬਾਈ ਹਨਾ।
ਹੂੰ ਹੂੰ ਹੂੰ
ਇਹ ਕੋਈ ਇਹ ਨਹੀਂ ਹੈਗਾ ਵੀ ਜੇ ਸਾਹਮਣੇ ਵਾਲੀ ਚੀਜ਼ ਆ ਜਹੀ ਜੀ ਹੈਗੀ ਆ ਵੀ ਬੱਚਾ ਹੋਇਆ ਜੀ ਆਊਗਾ, ਇਹ ਪਿੱਛੇ ਪੀੜ੍ਹੀ ਤੇ ਵੀ ਵਗ ਜਾਂਦਾ ਵੀਰੇ।
ਹਾਂ ਪੀੜ੍ਹੀ ਦਰ ਪੀੜ੍ਹੀ ਜਾਂਦੀ ਇਹਨਾਂ ਦੀ, ਨਾਨੀ ਦੇ ਪੜਦਾਦੀ ਦੇ, ਹਨਾ ਵੀਰੇ,
ਹਾਂ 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 ਹਾਂ
ਮੈਨੂੰ ਐਂ ਦੱਸ,
ਉੱਥੋਂ ਜਾ ਕੇ
ਹਾਂ ਬਾਈ ਹਾਂ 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 ਹਾਂ
ਉਹ ਮਾਮਾ ਖੜਾ ਹਨਾ, ਉਹਨਾਂ ਨੇ ਘੋੜੀਆਂ ਰੱਖੀਆਂ ਵੀਆਂ,
ਆਪਣੇ ਦੀ ਲਾ ਲਓ।
ਹਾਂ ਹਾਂ ਰੱਖੀਆਂ ਬਾਈ, ਰੱਖੀਆਂ ਰੱਖੀਆਂ ਗਾ ਮੇਰੇ ਭਾਣਜੇ।
ਤੈਂ ਰੱਖੀਆਂ, ਠੀਕ ਆ, ਤੈਂ ਰੱਖੀ ਹੋਈਆਂ, ਤੇਰੇ ਭਾਣਜੇ ਦੇ ਬਲੱਡ ਚ ਆ।
ਹਾਂ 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 ਬਲੱਡ, ਹਾਂ ਹਾਂ, ਕੋਈ ਪਤਾ ਨਹੀਂ ਹੈਗਾ ਬਾਈ।
ਇਹ ਬਲੱਡ ਵੀਰੇ ਨਹੀਂ ਪਤਾ ਨਾਨਕਿਆਂ ਦਾ ਚੱਕ ਲਏ ਹਨਾ, ਦਾਦਕਿਆਂ ਦਾ ਵੀ ਜ਼ਰੂਰੀ ਨਹੀਂ ਹੁੰਦਾ।
ਹਾਂ ਇਹ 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 ਵੀਰੇ ਬਸ਼ੇਰਾ। ਹੁਣ ਬਾਈ ਤੁਹਾਨੂੰ ਉਹੀ ਦੱਸਦਾ ਲੇਦ ਪੈਣ ਦਾ ਕਾਰਨ। ਇਹ ਹੁਣ ਆਪਾਂ ਐਮਰਜੈਂਸੀ ਵਾਸਤੇ ਹਨਾ ਇੱਥੇ ਉਹ ਕਰ ਰੱਖਿਆ, ਜੇ ਇਹਨੂੰ ਇਹ ਬਾਈ ਪਛਾੜੀ ਖਿੱਚ ਕੇ ਲਾ ਦਈਏ, ਇਹ ਉੱਚਾ ਖਾਵੇ, ਥੱਲੋਂ ਇਹਦੇ ਮਿੱਟੀ ਹੋਰ ਨਿਕਲ ਜੇ, ਫਿਰ ਇਹਦੇ ਵੀ ਲੇਦ ਪਊਗੀ ਬਾਈ।
ਠੀਕ ਹੈ।
ਹਾਂ ਆਹ ਕਾਰਨ ਹੋ ਜਾਂਦਾ, ਮਤਲਬ ਇਹ ਹੁਣ ਸਹੀ ਖਾ ਰਿਹਾ, ਵੈਸੇ ਥੋੜੀ ਜਿਹੀ ਮਿੱਟੀ ਭਾਲਦਾ ਇਹਦੇ ਥੱਲੇ ਪਾਵਾਂਗੇ ਤੇ ਵੀ ਜਦੋਂ ਜ਼ਿਆਦਾ ਨੀਵਾਂ ਹੋ ਜਾਏ ਫਿਰ ਲੇਤ ਬਣ ਜਾਂਦੀ ਹੈ।
ਫੋਨ ਆ ਰਿਹਾ। ਬਾਕੀ ਗੱਲਾਂ ਬਾਤਾਂ ਬਹੁਤ ਹੋ ਗਈਆਂ, ਹੁਣ ਦਿਓ ਸਾਨੂੰ ਇਜਾਜ਼ਤ, ਠੀਕ ਹੈ?
ਹਾਂਜੀ ਧੰਨਵਾਦ ਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਵੀਰੇ,
ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਵਧੀਆ ਲੱਗਿਆ ਗੱਲਬਾਤ ਕਰਕੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਸਟੱਡ ਸਰਵਿਸ ਲਈ ਸੰਪਰਕ ਕਰ ਲਿਓ, ਹੋਰ ਜਾਣਕਾਰੀ ਲੈਣੀ ਆ ਤਾਂ ਵੀ ਤੁਹਾਨੂੰ ਗਾਈਡ ਕਰਨਗੇ ਵਧੀਆ।
thank you.
ਮਿਲਦੇ ਹਾਂ ਜੀ ਅਗਲੇ ਵਲੌਗ। ਚੰਗਾ ਜੀ, ਰੱਬ ਰੱਖਾ।